ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ ਜੀ।
ਹਾਂ।
ਬਾਕੀ ਸਵਾਗਤ ਹੈ ਬਾਈ ਤੁਹਾਡਾ ਬਲੌਗ 'ਚ।
ਕਿਹੜਾ ਹੈ ਬਲੌਗ ਵੀ ਦੱਸ ਦੇ, ਕਿਹੜਾ ਬਲੌਗ ਵੀ ਦੱਸ ਦੇ ਕਿਹੜਾ।
ਮਲਕੀਤ ਬਾਈ 2।
2 2।
ਬਿੱਠਾਂ ਜਿਹੀਆਂ ਕਰੀ ਜਾਂਦੇ ਬੰਦੇ ਦੇ ਉੱਪਰ।
ਭਾਈ ਹੁਣ ਇਹਦੇ ਤੇ ਪਿੱਠਾ ਨੁਕਸਾਨ ਵੀ ਹੈ, ਉਹ ਵੀ ਹੈ, ਹੁਣ ਫਾਇਦਾ ਵੀ ਹੈ।
ਦਰਖਤਾਂ ਦਾ ਫਾਇਦਾ ਤੇ ਨੁਕਸਾਨ। ਉਹ ਐ ਬੈਠ ਇੱਧਰ ਦੇਖਾ ਤੇ ਮੈਂ ਉਰੇ ਤਾਂ ਹੀ ਬੈਠਾ, ਉਰੇ ਇਹਦਾ ਹੈ ਨਹੀਂ ਕੋਈ ਵੀ ਪ੍ਰੋਸੈਸ।
ਛਾਵਾਂ ਬੈਠਾ ਨਹੀਂ ਆ ਉੱਪਰ ਦੇਖ ਤੂੰ ਪਤਾ ਹੀ ਕਿ ਦੂਰ
ਦੂਰ ਬੈਠ,
ਆ ਕੇ ਥੱਲੇ ਪਤਾ ਲੱਗ ਜਾਂਦਾ
ਹੈ।
ਇਹਨਾਂ ਦੇ ਘਰ ਤੇ ਦੂਰ ਰਹਿ।
ਕਿੱਥੇ ਕਿੱਥੇ ਕੁ ਪ੍ਰੋਸੈਸ ਹੈ।
ਆ ਇੱਧਰ ਦੂਰ ਹੈ। ਇਹ ਪਰੇ ਦਾ ਆਲਣਾ ਹੈ, ਬਜੇ ਵੀ ਇਹਨਾਂ ਦੇ ਹੁਣ।
ਕਰਦੇ ਹੀ ਬਹੁਤ ਕੈੜੀਆਂ ਇਹ।
ਕੈਡੀ ਕਾ ਕਰਦੇ ਮੀਂਹ ਮੰਗਣੇ ਗਿਰਦੀ ਹੈ।
ਅੱਗ ਵਾਲੀ ਹੁੰਦੀ ਆ, ਅੱਗ ਵਾਂਗੂ ਵੱਜਦੀ ਆ ਕੇ।
ਡੱਡੂ ਕਾ ਡੱਡੀਆਂ ਖਾਧੀਆਂ ਵੀ ਆ ਡੱਡੀਆਂ।
ਡੱਡੂ ਸਾਫ ਤੇ ਹੀ ਖਾ ਜਾਂਦੇ ਸਾਲੇ।
ਮੇਰੇ ਨਾਲ ਹੋ ਲਿਆ ਦੋ ਤਿੰਨ ਵਾਰ ਹੋ ਲਿਆ, ਮੇਰੇ ਨਾਲ ਪਿੱਠ ਭੱਜੀ ਆ
ਚੂਹਾ ਹੁਣ ਤੂੰ ਇਹਦਾ ਐਂ ਦੇਖ ਵੀ ਇਹਦਾ ਮੈਦਾ ਜੇ ਕਿੰਨਾ ਤਕੜਾ ਹੋਣਾ ਇਹਦਾ। ਚੂਹਾ ਸਾਲਾ ਸਾਫ ਤੇ ਹੀ ਅੰਦਰ ਹੈ, ਡੱਡੂ ਸਾਫ ਤੇ ਹੀ ਅੰਦਰ, ਸੱਪ ਆ ਗਿਆ ਛੋਟਾ ਉਹ ਵੀ ਅੰਦਰ।
ਡੱਡੀ ਚ।
ਵੀ ਕਿਆ ਚੀਜ਼ ਹੈ।
ਸਾਲਿਆਂ 'ਚ ਬਹੁਤ ਅੰਦਰ ਦੇਖ ਲੈ ਕਿਆ ਸਿਸਟਮ ਹੈ, ਕੁਦਰਤ ਨੇ ਬਣਾਇਆ ਹੋਇਆ ਇਹ।
ਹਾਂ
ਲੈ ਬਚੇ ਆ ਹੁਣ ਉੱਪਰ ਇਹਨਾਂ ਦੇ।
ਲੈ ਬਜੇ ਐ
ਮੈਂ ਕੌਣ ਦਾ ਹੀ ਪੈ ਗਿਆ ਇੱਕ ਉਹ ਉਥੇ।
ਆਉਂਦਾ ਸਾਲਾ ਤੰਗ, ਕੌਣ ਤੰਗ ਕਰੂਗਾ ਆਪਾਂ ਨੂੰ ਉਹਦੇ।
ਸਾਰੇ ਐ, ਕੌਂ ਵੀ ਹੈਗਾ ਇਹ ਬੰਗਲੇ ਵੀ ਹੈਗੇ ਐ।
ਕੋਈ ਤੇ ਨਹੀਂ ਤੰਗ ਨਹੀਂ ਕਰਦਾ
ਜਾਂ ਬਚੇ ਹੁੰਦੇ ਨਾ ਸਾਲਾ ਫੇਰ ਨਹੀਂ ਆਉਣ ਦਿੰਦਾ ਨੇੜੇ ਇਹ ਬੈਠਣ ਨੂੰ।
ਉਹ। ਐਂ ਤੇ ਇੱਕ ਅੱਧਾ ਪਿੰਡ ਚ ਹੁੰਦਾ ਹੀ ਹੁਣ, ਫੇਰ ਕੌਂ ਵੀ ਰਹਿਣੀ ਪੈਣਾ ਕੌਂ ਨੂੰ ਵੀ। ਉਹ ਕਿੱਥੇ ਦਾ ਵਿਚਾਰਾ।
ਪਰ ਇੱਕ ਗੱਲ ਦੇਖ ਲੈ ਤੂੰ, ਕੌਣ ਨੂੰ ਚੰਗਾ ਕੋਈ ਨਹੀਂ ਸਮਝਦਾ ਹੈ।
ਹੂੰ।
ਨਹੀਂ ਦੇਖ ਪੰਛੀ ਨੂੰ ਅਗਲਾ ਕਹਿੰਦਾ ਵਧੀਆ ਇਹ ਪੰਛੀ, ਕਾਂ ਨੂੰ ਕਹਿੰਦਾ ਥੜਾ ਆ ਗਿਆ ਟੌਂਡਾ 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 ਹੀ ਦੱਸਦੇ ਆ।
ਇਹਨੇ ਵੀ ਰਹਿਣਾ ਕਿਤੇ।
ਹਾਂ
ਸਾਲੇ ਦੀ ਉਮਰ ਬਹੁਤ ਇਹਦੀ, ਮਰਦਾ ਮੁਰਦਾ ਸਾਲਾ ਕਰੰਟ ਕਰੰਟ ਲਾ ਕੇ
ਪਪੂਲਰਾਂ ਪਰ ਨਹੀਂ ਪਾਉਂਦੇ ਹਨਾ,
ਹੈ
ਮਰਦਾ, ਉਹ ਨਹੀਂ ਮਰਦਾ।
ਪਪੂਲਰਾਂ ਪਰ ਨਹੀਂ ਪਾਉਂਦੇ ਆੜਲਾ ਕੋਈ ਵੀ।
ਪਾਇਆ ਵਾ ਪੂਲਰਾਂ ਪਰ ਉੱਥੇ, ਉੱਥੇ ਅਮਨਦੀਪ ਨੂੰ ਮਗਰ ਪੈਂਦੇ ਤਾਂ ਹੈਗੇ ਥਲੇ।
ਕਿੱਥੇ ਕੌਣ ਨੇ ਪਾਇਆ ਵਾ?
ਹਾਂ
ਆ ਗਾਉ ਨੇ ਪਾਇਆ ਪਿਆ, ਕੱਲ ਦੇਖਿਆ ਮੈਂ ਤਾਂ ਸਿਰੇ ਥਲੇ ਨੇ ਪਾਇਆ ਵਾ। ਤੂੰ ਤੇ ਉਹਦੇ ਅੰਬ, ਹੁਣ ਮੇਰੀ ਗੱਲ ਸੁਣ ਲੈ, ਹੁਣ ਦਰਖਤ ਹੀ ਰਹਿ ਗਏ, ਹੁਣ ਸਫੈਦੇ ਆ ਰੰਬੇ ਆ, ਸਫੈਦਾ ਵੀ ਘੱਟ ਆਹੀ ਰਹਿ ਗਏ ਥਲੇ, ਪੂਲਰ ਰਹਿ ਗਿਆ
ਕਬੂਤਰ ਰਹਿ ਗਏ ਹੁਣ ਤਾਂ।
ਉਹਦੀ ਤੂੜੀ ਦਾ ਕਿੰਨੇ ਪਏ ਵੇ ਆ ਉਹਦੇ ਕਿੰਨਾ ਦਰਖਤ ਦੇਖ
ਹੈ।
ਪਰ ਇਹਨਾਂ ਨੇ
ਲਾ,
ਉਹੀ ਗੱਲ ਹੈ।
ਵੀ ਰਹਿਣਾ ਹੀ ਆ।
ਅੰਬ ਦੇਖ ਲਾ ਕਿੰਨੇ ਆ,
ਹੋਰ
ਅੰਬ ਅਮਰੂਦ ਅੰਬ।
ਆਪਾਂ ਨੇ ਵੀ ਲਾਏ ਆ ਬੂਟੇ, ਇਹਦੇ ਪਰ ਵੀ ਕਿਸੇ ਦਿਨ ਨੂੰ ਹੋ ਗਏ ਬੂਟੇ, ਆਲਣੇ ਹੀ ਪੈਣੇ ਆ।
ਇਹ ਜ਼ਰੂਰੀ ਹੈ ਘਰ ਰਹਿਣਾ ਯਾਰ।
ਹੋਰ ਹੁਣ ਉਹ ਖਜੂਰ ਖੜੀ ਆ ਉੱਥੇ, ਖਜੂਰ ਪਾ ਇੰਨੇ ਬਬੋਲੇ ਨੇ ਆਲਣੇ ਪਾਏ ਪਏ ਆ ਬਹੁਤ।
ਬਹੁਤ
ਇਹ ਖਜੂਰ ਪਰੇ ਪਾਉਂਦੇ ਆ, ਹੋਰ ਕਿਧਰੇ ਪਾ ਨਹੀਂ ਸਕਦੇ।
ਸਹਿਜ ਉੱਤੇ ਦੇਖ, ਸਹਿਜ ਉਹਦੇ ਨਾਲ ਖੜੀ, ਉਹਦੇ ਪਰ ਦੇਖੀ ਕਿੰਨੇ ਆਲਣੇ ਪਏ
ਉਹਦੇ ਪਰ ਦੇਖੀ ਕਿਹੜੇ ਹਿਸਾਬ ਨਾਲ ਹੈ।
ਹਾਂ ਬਹੁਤ ਫਿਰ ਉਹ ਉੱਚਾ ਚਲੇ ਜਾਂਦਾ ਨਾ,
ਬਹੁਤ ਆਲਣਾ ਪਿਆ।
ਹਾਂ ਮੇਰੀ ਗੱਲ ਸੁਣ ਲੈ, ਜਿੰਨਾ ਮਰਜ਼ੀ ਉੱਚਾ ਪਾ ਲਵੇ ਉਹ ਖਜੂਰ ਜਿਹੜੀ ਆਪਣੀ ਝੱਲੀਆਂ ਖੜੀ ਹੈ ਆਪਣੀ ਮੋਟਰ ਕੋਲ, ਗੰਨੇ ਕੋਲ, ਕਿੰਨੀ ਉੱਚੀ ਖਜੂਰ ਆ ਉਹ।
ਫਿਰ ਉੱਚਾ ਰਹਿੰਦੇ ਮੈਂ ਕਹਿੰਦਾ ਇਹ। ਹੂੰ ਹੂੰ
ਸੱਪ ਦੇ ਸਾਲਾ ਉੱਪਰ ਚੜਿਆ
ਉਹ ਘੱਟ ਤੇ ਘੱਟ 60-70 ਫੁੱਟ ਉੱਚੀ ਹੋਣੀ ਹੈ।
ਹੂੰ।
ਸੱਪ ਸਾਲਾ ਸਿਰੇ ਚਲੀ ਜਾਂਦਾ।
ਸੱਪ ਉੱਪਰ
ਫਿਰ ਇਹਦਾ ਪੱਤੇ ਨੂੰ ਆ ਕੇ ਆਲਣ ਦੇ ਵਿੱਚ ਵੀ ਵੜਦਾ, ਨਾਲੇ ਮੂੰਹ ਥੱਲੇ ਨੂੰ ਆਲਣੇ ਦਾ।
ਦੇਖ ਲੈ
ਆਏ ਦੇਖ ਲੈ ਤੂੰ, ਦੇਖ ਦੇਖ ਚੀਜ਼ ਦੇਖ ਲੈ। ਹੁਣ ਬਬੋਲੇ ਕਿਹੜੇ ਹਿਸਾਬ ਨਾਲ ਵੀ ਮੇਰੇ ਇੱਥੇ ਕੁਝ ਵੀ ਨਹੀਂ ਆ ਸਕਦਾ, ਉੱਥੇ ਵੀ ਜਾਂਦਾ ਜਾਨਵਰ। ਸੱਪ ਦਾ ਚੜ੍ਹਨ ਦੇ ਢੰਗ ਦੇਖ ਲੈ,
ਸਾ ਸਰਕਲ ਆ।
ਉਹਦੇ ਸਾਲਾ ਫੋਟਾ ਐ ਘੁੰਮੀ ਜਾਂਦਾ ਗੋਲੇ, ਐ ਐ ਚੜ ਜਾਂਦਾ ਉੱਪਰ, ਸਿਰੇ ਜਾਂਦਾ
ਚੜ ਜਾਂਦਾ ਸੱਪ, ਦੇਖ ਲੈ ਖਜੂਰ ਜਿੱਡੀ ਮਰਜ਼ੀ ਖਜੂਰ ਹੋਵੇ ਸਿਰੇ ਚੱਲ ਜਾਂਦਾ।
70 ਫੁੱਟ
ਹੋਊਗੀ ਬਾਈ 70 ਫੁੱਟ ਤਾਂ ਬਹੁਤ ਬਹੁਤ ਉੱਚੀ ਆ ਸਾਲੀ ਉਹ।
ਹੈਗੀ ਆ, 70 ਫੁੱਟ ਹੋਣੀ, ਬਹੁਤ ਉੱਚੀ ਹੈ। ਆ ਟੁੱਟਦੀ ਨਹੀਂ ਹੈਗੀ ਬਈ, ਕਹੇ ਕਿਆ ਇਹਦਾ ਮੈਂ ਹੈਗਾ ਕਿਆ ਠੋਕਿਆ ਵਾ ਕਿਆ ਨਹੀਂ।
ਦੇਖ ਲੈ
ਇੰਨੀ ਹਵਾ ਹਨੇਰੀ ਆਉਂਦੀ ਆ, ਨਹੀਂ ਸਿਰ ਭਾਰ ਆਈਦਾ, ਨਹੀਂ ਟੁੱਟ ਜਵੇ
ਇਹ 'ਚ ਵੀ ਕੱਖ ਹੋ ਗਿਆ ਯਾਰ ਜੀਰੀ 'ਚ ਹੁਣ।
ਇਹ। ਹੈ
ਆਹ ਜੀਰੀ 'ਚ ਕੱਖ ਹੋ ਗਿਆ।
ਕੱਖ ਵੀ ਕੋਈ ਨਾ, ਫਿਰ ਜੂਗੇ, ਫਿਰ ਜੂਗੇ ਇਹਦੇ ਮੈਂ ਵੀ। ਲੈ ਆ ਲੈ, ਦੇਖ ਲੈ ਸੁੱਕਿਆ ਮਾੜਾ ਜਿਹਾ ਦਿਖਣ ਲੱਗ ਜਵੇ ਹੋਰ।
ਫਿਰ ਜੋ ਇੰਨਾ ਕੱਖ ਹੈ ਨਹੀਂ ਹਲੇ ਹੁਣ, ਹੁਣੀ ਫਿਰ ਜੋ ਫਿਰ ਬਾਅਦ ਚ ਬਹੁਤ ਹੋ ਜਾਣਾ।
ਉਹ ਨਹੀਂ ਦਿਖਣ ਲੱਗ ਜਵੇ ਯਾਰ।
ਦੇਖ ਦੇਖਦਾ ਹੈਗਾ ਹੁਣ ਨਹੀਂ ਅੱਜ ਫਿਰ ਲੋ।
ਇੱਕ ਵਾਰ ਅੱਗੇ ਕੱਢਤੇ ਆ ਵਿੱਚ ਤੇ ਕੱਖ। ਆ ਤਾਂ ਕਸੂਰੇ ਬਣ ਗਿਆ।
ਉਹ ਆਖਦਾ ਮੈਂ ਉਹ ਸਾਲੀ ਝੰਡਾ ਪੱਤਾ ਇਹਦੇ ਜ਼ਿਆਦਾ ਬਾਈ, ਝੰਡਾ ਰੋਗ ਜ਼ਿਆਦਾ ਹੋ ਗਿਆ ਇਹਦੇ ਚ।
ਹਲੇ ਝੰਡਾ ਝੰਡਾ ਰੋਗ ਹੋ ਗਿਆ ਇਹਨੂੰ। ਬਾਸਮਤੀ ਹੈ।
ਮੈਂ ਤਾਂ ਉਹਨੂੰ ਵੀ ਕਿਹਾ ਤਾ ਰਾਜੇ ਨੂੰ, ਮੈਂ ਕਿਹਾ ਉਹਨੂੰ ਵੜ ਦੋ ਉੱਪਰ ਤੇ ਮਾੜਾ ਮਾੜਾ ਜਿਹੜਾ ਦਿਖਦਾ ਪੱਤਾ, ਝੰਡਾ ਰੋਗ ਹੋ ਜਾਂਦਾ ਇਹਨੂੰ।
ਬਾਸਮਤੀ ਨਹੀਂ ਹੁੰਦਾ ਇਹ?
ਬਾਸਮਤੀ ਆ ਇਹ,
ਦਵਾਈ ਪਾਉਣੀ ਪੈਂਦੀ ਝੰਡੇ ਰੋਗ।
ਉਹ ਮਾਸਾ ਹੀ ਬਾਸਮਤੀ ਉਹ ਵੀ।
ਉਹ ਵੀ ਬਾਸਮਤੀ ਆ, ਠੀਕ ਚੱਲੀ ਆ
ਸੋਹਣੀ ਚੱਲੀ ਉਹ ਵੀ।
ਉਹ ਠੀਕ ਹੈ ਨਾ ਹੁਣ।
ਯਾਰ। ਉਦੋਂ ਡਾਕਟਰ ਕਹਿੰਦਾ, ਉਹ ਮੰਡ ਵਾਲਾ ਕਹਿੰਦਾ ਸਾਲੇ ਕੁਛ ਨਹੀਂ, ਮੈਂ ਤਾਂ ਫਸ ਗਿਆ।
ਵਧੀਆ, ਬਹੁਤ ਵਧੀਆ ਖੜੀ ਆ।
ਜੀਰੀ ਦੇਖ ਉਹਦੀ ਕੱਟ ਆਫ ਦੀ ਖੜੀ ਹੁਣ।
ਬਾਸਮਤੀ ਬਹੁਤ ਸੋਹਣੀ ਖੜੀ।
ਬਾਸਮਤੀ ਆ, ਬਾਸ਼ਨਾ ਮਾਰਦੀ ਆ।
ਖੜੀ ਤਾਂ ਇਹ ਵੀ ਠੀਕ ਹੈ ਜੀਰੀ ਤਾਂ,
ਹੈਂ
ਜੀ ਝੰਡਾ
ਇਹ ਚ ਵੀ ਇਹਦੀ
ਆ ਜੀਰੀ ਠੀਕ ਆ, ਬਸ ਸਫਾਈ ਹੋਣ ਵਾਲੀ ਮਾੜੀ
ਪੱਤਾ ਹੋ ਗਿਆ।
ਸਫਾਈ ਹੋਣੇ ਵਾਲੀ ਹੈ। ਇਹ ਤਾਂ ਕੱਖ ਕੱਢੇ ਇੱਕ ਸਵੇਰੇ ਸੋ ਮਾਰ ਦੇਵੇ ਇਹਦੀ।
ਜਿਹੀ ਇਹਦੀ। ਆ ਜਿਹੜਾ ਝੰਡਾ ਪੱਤਾ ਝੋਲੀ ਮਾਰ ਕੇ ਘੁੰਮ ਜਾ, ਇਹੀ ਬੁਰਾ ਲੱਗਦਾ ਇਹਦੇ ਮਾਂ।
ਹਾਂ ਆਹੋ, ਇਹ ਨਿਕਲਦਾ ਹੈ ਨਾ ਇਹ।
ਹਾਂ ਕੱਖ ਆਪਣੇ ਵੀ ਲੱਗ ਗਿਆ ਤਾਂ ਨਾ ਦੇਖਣ ਮਾੜਾ ਮਾੜਾ ਨਾਲ ਲੱਗਿਆ ਹੋਇਆ ਜਿਹੜਾ, ਨਾਲ ਲੱਗਿਆ ਹੋਇਆ ਉਹ।
ਸਪਰੇ ਉਹ ਦਵਾਈ ਗਿਰ ਜਾਂਦੀ ਝੰਡੇ ਪੱਤੇ ਦੀ। ਹੁਣ ਕਿਆ ਕਰਨਾ, ਹੁਣ ਤਾਂ ਜੀਰੀਆਂ ਨਾਲ ਹੀ ਚੜੇ ਆਈਆਂ।
ਚੱਲ ਹੁਣ ਤਾਂ ਭਲਾ ਕਿਆ ਕਰਨਾ ਉਹਨੇ। ਹਾਂ
5-10 ਦਿਨ ਚ ਜੀਰੀ ਨਿਸਰੇ ਆਉਣੀ ਆਪਣੀ ਸਾਰੀ ਮੰਡ।
ਬਾਹੋਂ ਆ ਗਿਆ ਟਾਈਮ, ਅਗਸਤ, ਅਗਸਤ ਵੀ ਗਿਆ ਸਮਝ ਲਾ।
ਦਵਾਈ ਚੱਕ ਲਿਆਇਆ ਹੈ,
ਦਵਾਈ ਲਿਆ ਅੱਜ ਫੇਰ।
ਸਤੰਬਰ ਅਕਤੂਬਰ ਚੱਲ ਪੈਣਾ ਕੰਮ।
ਦਵਾਈ ਲਿਆਂਦੀ ਅੱਜ।
ਦੇਖ ਕੇ ਕਰਾਈ ਹੁਣ ਸਪਰੇ,
ਸਪਰੇ ਤਾਂ ਦੇਖ ਕੇ ਹੀ ਕਰਾਉਂਗਾ ਹੁਣ ਬਾਈ, ਮੌਸਮ ਦੇਖ ਕੇ ਹੁਣ।
ਦੇਖ ਕੇ ਹੀ ਹੁੜੀ ਆ ਇਹ।
ਦੇਖ ਲੈ ਘੋਰ ਦਾ ਆਲੇ ਦੁਆਲੇ ਬੱਦਲ।
ਕਿਆ ਕਿੱਲੇ ਲਿਆ ਘੋਰ ਦਾ ਯਾਰ, ਇੱਧਰ ਦੇਖ ਦੂੰ ਆਹ ਬੱਦਲ ਹੈਗਾ ਜਾਂ ਅੱਗੇ ਪਿੱਛੇ ਇੱਧਰ ਬੱਦਲ ਨਹੀਂ ਹੈਗਾ, ਘੋਰ ਦਾ ਇੱਧਰ ਹੈ ਇਹ।
ਨੁਕਸਾਨ ਨਾ ਕਰੇ,
ਆ ਪਾਕਿਸਤਾਨ ਚ ਘੋਰ ਦਾ ਇੱਧਰ।
ਨੁਕਸਾਨ ਨਾ ਕਰੇ।
ਲੈ ਆ ਦੇਖ ਤਾਂ ਸਹੀ ਕਿੱਥੇ ਤੇ ਇਹਨਾਂ ਨੈਣਾ ਦੇਵੀ ਅਮਰੂਦ ਦਿਖ ਜਾਂਦਾ, ਪਾਕਿਸਤਾਨ ਬੱਦਲ ਦੇਖ ਲਿਆ
ਪਾਕਿਸਤਾਨ ਨੇੜੇ ਆ ਤੇੜੇ, ਅੱਧਾ ਪਾਕਿਸਤਾਨ ਹੀ ਚਲੇ ਗਿਆ।
ਬਾਬਾ ਪਾਕਿਸਤਾਨ ਚਲੇ ਗਿਆ ਪਿੱਠ ਪਿੱਛੇ ਯਾਰ।
ਉਹਨੇ।
ਆਹ
ਉਹਦੇ ਪਹਿਲਾਂ ਅੰਮ੍ਰਿਤਸਰ ਵੀ ਹੈਗਾ, ਤਰਨ ਤਾਰਨ ਗੁਰਦਾਸ ਹੋਰ ਵੀ ਬਹੁਤ ਕੁਛ ਹੈ।
ਅੰਬਰਸਰ ਹੈਗਾ ਉਹ ਪਾਕਿਸਤਾਨ, ਮੈਂ ਜਿਹੜੀ ਸਿਰੇ ਵਾਲੀ ਦੱਸਤਾ, ਮੈਂ ਸਿਰੇ ਹੀ ਦੱਸਤਾ, ਉਹ ਤਾਂ ਬੰਨਾ ਚੰਨੀ ਹੋ
ਹਾਂ,
ਸਿੱਧਾ
ਗਿਆ।
ਨਾਲੇ ਮੰਡ ਚ ਘੋਰਦਾ ਇਹ।
ਬਾਰਡਰੇ ਪਾ ਕਰਤਾ ਆ
ਹਾਂ, ਮੰਡ ਚ ਘੋਰਦਾ ਨਾਲੇ।
ਮੈਂ ਦੂਰ ਘੋਰਦਾ, ਦੂਰ ਘੋਰਦਾ
ਘੋੜ ਦਾ ਬਾਬਾ ਉਹ ਆਪਦੀ ਘੋਰਦਾ ਪਾਕਿਸਤਾਨ ਕੋਈ ਸੁਣ ਜੂਗਾ ਉਹਦੇ ਪਾਕਿਸਤਾਨ ਘੋਰਦਾ
ਨਹੀਂ ਨਹੀਂ,
ਕਿਆ ਜਾਂ ਸੂਰਜ ਚੜ੍ਹਦਾ ਸਾਰੇ ਪਾਸੇ ਦਿਖਦਾ ਕਿ ਨਹੀਂ ਦਿਖਦਾ?
ਬੱਦਲ, ਉਹ ਬੱਦਲ ਆਵਾਜ਼ ਬੱਦਲ ਉਰੇ ਤਾਂ ਪਹੁੰਚ ਗਈ ਪਾਕਿਸਤਾਨ ਤੇ।
ਘੋਰ ਪਹੁੰਚ ਸਕਦੀ ਵਾ, ਗੁੜ ਗੁੜ ਹੁੰਦੀ ਹੈ।
ਲੈ
ਉੱਥੇ ਦੇ ਲੈ ਕਿਆ ਹਾਲ ਹੋਣਾ ਜਿੱਥੇ ਤੇ ਤੈਨੂੰ ਉਰੇ ਤੱਕ ਸੁਣਦੀ, ਉੱਥੇ ਦੇ ਲੈ ਕਿੰਨੀ ਸੁਣਦੀ ਹੋਣੀ।
ਉੱਥੇ ਉਸਦਾ ਫਿਰ ਬੋਲੇ ਕਰਤੇ ਹੋਣੇ ਉਹਨੇ।
ਹਾਂ ਭਾਈ, ਇਹਦੇ ਹੱਕ ਸੱਚ ਹੈ ਅੱਗੇ ਓਏ ਅੱਗੇ ਇਹਦੇ ਹੱਕ ਸੱਚ ਹੈ।
ਉਹਦਾ ਉਰੀ ਹੈ ਮੰਡ ਚ ਵੀ ਨੇੜੇ ਹੀ ਹੈ। ਇੱਕ ਰਾਹ ਸਕਦਾ ਬਾਈ ਇਹ।
ਇਹ ਨੈਣਾ ਦੇਵੀ ਵਾਲੀ ਪਹਾੜੀ 'ਤੇ ਅਮਰੂਦ ਦੇਖ ਲੈਂਦਾ।
ਲੈ ਹੋਰ ਤਾਂ ਹੋਰ ਉਦੋਂ ਤਾਂ ਕਹਿੰਦਾ ਉਹ ਤਾਂ ਕਹਿੰਦਾ ਚੁੱਲ੍ਹਾ ਵਾਲਾ ਕਹਿੰਦਾ ਪਹਾੜਾਂ ਪਰ।
ਲੈ
ਆਹੋ ਰੋਟੀ ਪੱਕਦੀ ਮੇਰਾ।
ਉਹ ਦੱਸ ਮੈਨੂੰ ਬਈ ਯਾਰ ਚੁੱਲ੍ਹਾ ਵਾਲਾ ਦਿਖ ਜੂ ਤੈਨੂੰ ਹੈ? ਇਹ ਹਿਸਾਬ ਨਾਲ ਤਾਂ ਜੇ ਪਹਾੜਾਂ 'ਤੇ ਘਰ ਆ ਫਿਰ ਦੱਸ ਆਲੇ ਨੂੰ ਉਹ ਲੱਗ ਗਈ, ਅੱਗ ਲੱਗ ਗਈ।
ਹਾਂ,
ਚੁੱਲ੍ਹਾ ਵਾਲਾ ਦੱਸ, ਉਹ ਕੋਈ ਬੜੀ ਲਾਈਟ ਹੋਣੀ ਦਿਖਦੀ ਹੋਣੀ ਜਿਹੜੀ ਸਰਚ ਸੁਚ ਲਾਈਟ ਬਬਾਦੀ ਹੋਣੀ।
ਬਹੁਤ ਬੜੀ ਹੋਣੀ ਕੋਈ ਜ਼ਿਆਦਾ ਬੜੀ।
ਉਹ ਜਿੱਥੇ ਲਾਈਟ ਬਲਦੀ ਉੱਥੇ ਚੁੱਲ੍ਹਾ ਵੀ ਬਲਦਾ ਹੋਊਗਾ।
ਉਹ ਇੰਨੀ
ਜਿਹੜੀ ਮੈਂ ਉਲਟ ਕਹਿ ਦਿੱਤਾ ਬਸ ਚੁੱਲ੍ਹਾ ਚੁੱਲ੍ਹਾ ਵਾ।
ਉਹ ਨਹੀਂ ਯਾਰ, ਸਾਰਾ ਦੱਸਦਾ ਵੀ ਜੇ ਇੱਥੇ ਲਾਈਟ ਬਲਦੀ ਫਿਰ ਉੱਥੇ ਉਹ ਵੀ ਹੋਊਗਾ, ਰਿਹਾਇਸ਼ ਵੀ ਹੋਊਗੀ।
ਹਾਂ
ਪਹਾੜਾਂ 'ਤੇ ਚੁੱਲ੍ਹਾ ਵਾਲਾ ਦੇਖ ਲਿਆ ਨੇ, ਕਿਆ ਚੱਲਦਾ ਉੱਥੇ
ਤੂੰ ਮੇਰੀ ਗੱਲ ਸੁਣ ਲੈ ਹੁਣ, ਤੂੰ ਮੇਰੀ ਗੱਲ, ਮੁਰਗਾ ਰਿੱਝਦਾ ਦਾ,
ਮੁਰਗਾ ਰੱਖ, ਮੁਰਗਾ ਤਾਂ ਰਹਿੰਦਾ।
ਤਰਿਆ ਵਾ ਕਿਆ ਤਾਂ ਹੁਣ ਉਹਦੀ ਸਮੈਲ ਆ ਗਈ ਹੁਣ ਤਾਂ।
ਮੁਰਗਾ ਰਿੱਝਦਾ ਦਾ ਮੁਰਗਾ, ਹਾਂ ਮੁਰਗਾ ਰਿੱਝਦਾ ਦਾ।
ਇੱਕ ਉਹ ਕਿੱਥੇ ਕਿੱਥੇ ਕਹਿੰਦਾ ਇਹ ਨੈਣਾ ਦੇਵੀ ਅੰਬ ਦੇਖ ਲੈਂਦਾ ਨੇ, ਅਮਰੂਦ ਦੇਖ ਲਿਆ ਦੱਸ।
ਅਮਰੂਦ ਕਹਿੰਦਾ ਤਾ ਇੱਥੇ ਹੀ ਤੇ ਕਹਿੰਦਾ ਤੋਰੀ ਤੇ ਉਹ ਚੁਆਰੇ ਪਰ ਖੜੇ ਤੇ ਉਹਨਾਂ ਦੇ ਉਹ
ਉਰੇ ਤੇ ਆਹ ਵਾਲੇ ਅਮਰੂਦ ਦੇਖਦੇ ਨੀ ਲੱਗੇ ਵੇ ਹੈਂ, ਆਹ ਅਮਰੂਦ ਦੇਖਦੇ ਨੀ ਲੱਗੇ ਵੇ ਵਾਲੇ।
ਤੂੰ ਗੱਗੇ ਮੇਰੀ ਗੱਲ ਸੁਣ ਲੈ, ਤੂੰ ਨਾ ਜੇ ਸ਼ਾਮ ਨੂੰ ਆਹ ਮੌਸਮ ਸਾਫ਼ ਹੋ ਜਵੇ ਐਨ, ਮੀਂਹ ਪੈ ਕੇ ਜਦ ਸਾਫ਼ ਹੁੰਦਾ, ਆਪਾਂ ਨੂੰ ਕਸੌਲੀ ਵਾਲੀਆਂ ਪਹਾੜੀਆਂ ਉੱਤੇ ਦਿਖਦੀਆਂ।
ਹਾਂ ਦਿਖਦੀਆਂ, ਠੀਕ ਆ, ਮੈਂ ਮੰਨ ਗਿਆ।
ਆਪਾਂ ਨੂੰ ਟ੍ਰੈਫਿਕ ਵੀ ਚੱਲਦੀ ਦਿਖਦੀ ਉੱਥੇ, ਲਾਈਟਾਂ
ਹਾਂ ਠੀਕ ਆ।
ਨਹੀਂ
ਹੁਣ ਇੱਕ ਮਿੰਟ,
ਜਾਂਦੀਆਂ ਦਿਖਦੀਆਂ ਗੱਡੀਆਂ ਦੀਆਂ।
ਹਾਂ, ਗੱਡੀਆਂ ਦੀਆਂ ਲਾਈਟਾਂ ਦੇਖਦੇ
ਉਹ ਲਾਈਟਾਂ ਚੱਲਦੀਆਂ ਦਿਖਦੀਆਂ ਹਨਾ ਵੀ ਲਾਈਟ ਆ ਦਿਖਦੀ ਕਿ ਕਿੰਨੀ ਉਹ ਬਹੁਤ ਘੱਟ ਮਾੜਾ ਦਿਖਦੀਆਂ।
ਹਾਂ ਦਿਖਦੀਆਂ ਨਾ, ਦਿਖਦੀਆਂ ਮਾੜ ਮਾੜੀਆਂ ਹੀ ਆ, ਚਾਹੇ ਚੱਲਦੀਆਂ ਤਾਂ ਦਿਖਦੀਆਂ, ਚੱਲਦੀਆਂ ਦਿਖਦੀਆਂ ਵੀ ਉਹ ਗਈ, ਉਹ ਗਈ, ਉਹ
ਹਾਂ ਹੁਣ
ਚੁੱਲ੍ਹਾ ਕਿੱਥੇ ਦਿਖ ਗਿਆ?
ਗਈ।
ਚੁੱਲ੍ਹਾ ਦੱਸ ਮੈਨੂੰ।
ਚੁੱਲ੍ਹਾ ਵੀ ਦਿਖਦਾ ਇੱਕ ਨੇ ਯਾਰ, ਇੱਕ ਵਜੇ ਬਾਅਦ ਦਾ ਚੁੱਲ੍ਹਾ ਦਿਖਦਾ,
ਚੱਲ ਚੁੱਲ੍ਹਾ ਹੀ ਚੱਲ ਬੜੀ ਆਈਟਮ, ਅਮਰੂਦ ਦੱਸ ਹੁਣ।
ਗੁਰੂ ਦੱਸ।
ਬਰੂਦ ਵੀ ਦਿਖਦਾ।
ਚੁੱਲ੍ਹਾ ਤਾਂ ਯਾਰ ਬਹੁਤ ਬੜੀ ਆਈਟਮ ਹੋ ਗਈ, ਅਮਰੂਦ ਦੱਸ ਮੈਨੂੰ ਤੂੰ। ਅਮਰੂਦ ਲੱਗਿਆ ਵਾ ਤੇ ਗਿਆ ਤੈਨੂੰ।
ਹਾਂ
ਤੈਨੂੰ ਰਾਜਸਥਾਨ ਲੈ ਕੇ ਜਾਣਾ, ਧਰਤੀ ਹੱਥਾਂ ਕਿਸੇ ਵੀ ਉਰੇ ਪਾਣੀ ਥੱਲੇ।
ਹਾਂ ਦੱਸੇ, ਇਹ ਦੱਸੇ ਕਰੂਗਾ ਵੀ ਇੱਥੇ ਬੋਰ ਕਰਾਓ।
ਵੀ ਪਾਣੀ ਕਿੱਥੇ ਆ ਯਾਰ, ਦੱਸਦੇ ਆ ਉਹ ਵੀ ਪਾਣੀ ਵੀ ਦੱਸਦੇ ਆ, ਡੱਕਾ ਜਿਹਾ ਖੜਾ ਕਰਕੇ ਦੱਸਦੇ ਆ ਉਹ।
ਤਕਨੀਕ ਹੁੰਦੀ ਹੁੰਦੀ ਕੋਈ
ਯਾਰ ਕੁਦਰਤ ਦੇ ਉੱਪਰ ਕੁਝ ਨਹੀਂ ਹੈਗਾ, ਦੱਸਣੇ ਨੂੰ ਤਾਂ ਚੱਲ ਅਗਲਾ ਦੱਸਦੇ ਹੋਣਗੇ।
ਕਹਿੰਦਾ ਇੱਥੇ ਕਰ ਲਓ ਬੋਰ।
ਜਿਹੜੇ ਹਿਸਾਬ ਨਾਲ ਇਹ ਦੱਸਦਾ ਪਹਾੜੀ ਚੀਜ਼ਾਂ, ਫਿਰ ਇਹਦੇ ਉੱਪਰ ਕੋਈ ਵੀ ਨਹੀਂ ਹੈਗਾ ਇਸ ਹਿਸਾਬ ਨਾਲ ਤਾਂ ਕੋਈ ਕੁਦਰਤੀ ਫੇਲ ਕਰਤੀ ਜਾਂਦਾ।
ਹਾਂ ਮਾ ਉਹੀ ਗੱਲ ਹੈ। ਹਾਂ ਕੁਦਰਤ ਦਾ ਕਿਆ ਪਤਾ ਕਿੱਥੇ ਕਿਆ ਕੁਛ
ਆ ਦੱਸੀ ਮੇਰਾ ਗੰਨਾ ਕਿਹੋ ਜਿਹਾ ਔਰਤ ਦੇਖ ਕੇ, ਉਰੇ ਦੇਖ ਕੇ ਦੱਸ ਦੇ, ਬਿਮਾਰੀ ਦੱਸ ਦੇ,
ਕਹਿੰਦਾ ਤੇਰਾ ਵਧੀਆ। ਨਾ ਨਾ ਠੀਕ ਆ, ਮੈਂ ਪਿੱਠ ਮੈਂ ਦੇਖਿਆ ਵੀ ਨਹੀਂ ਹੈਗਾ, ਮੈਂ ਪਿੱਠ ਨਾਲ ਦੱਸਦਾ ਤੇਰਾ ਗੰਨਾ ਬਹੁਤ ਵਧੀਆ।
ਬਿਮਾਰੀ ਦੱਸ ਦੇ ਉਰੇ ਤੇ। ਤੂੰ ਕਦੇ ਮੰਡ ਮਾ ਗੇੜਾ ਮਾਰਨਾ ਮੋਟਰ ਲਾਈਟ ਦੇਖਣ, ਉਰੇ
ਮੈਂ ਕਹਿੰਦਾ ਤੇਰਾ ਵਧੀਆ,
ਇੱਥੇ ਹੀ ਦੇਖ ਲੈਂਦਾ।
ਦੇਖ ਲੈ ਕਰ ਲਾਈਟ ਮੋਟਰਾਂ ਪਰ ਕੋਠੇ ਚੜ੍ਹ ਕੇ ਦੇਖ ਲਾਈਟ ਆਈ ਕਿ ਨਹੀਂ ਆਈ ਵੀ।
ਇੱਕ ਨਹੀਂ ਦੇਖ ਲੈਂਦਾ ਮੈਂ, ਅੱਖ ਦੇਖਣੀ ਚਾਹੀਦੀ, ਸਭ ਕੁਝ ਦਿਖਦਾ। ਹਾਂ
ਆਰੇ ਉਹ ਪਊਗਾ ਇਹ ਬਾਈ ਦੇਖ ਲਾ।
ਪੈਣੇ ਪੂਣੇ ਦਾ ਤਾਂ ਪਤਾ ਨਹੀਂ, ਘੋਰ ਦਾ ਸਵੇਰ ਦਾ ਅੱਜ ਪੈਣੇ ਦਾ ਕੋਈ ਪਤਾ ਨਹੀਂ ਦਾ
ਰੋਪੜ ਆਇਆ ਮੈਂ ਕਿਹਾ ਤਾਂ ਕਿਣੀ ਆਈ ਦੀਆਂ, ਕਿਣੀ ਆਈ ਰੋਪੜ,
ਹੈ।
ਮੈਂ ਵੀ ਦਵਾਈ ਚੱਕਣ ਗਿਆ ਤਾਂ ਜਦ ਮੀਂਹ ਪਿਆ ਮੈਨੂੰ ਚਮਕੋ
ਇਹ
ਕਿਣੀਆਂ ਜਿਹੀ ਆਈ ਦੀਆਂ ਮੀਂਹ
ਮੈਨੂੰ
ਕਹਿੰਦਾ ਚੰਡੀਗੜ੍ਹ ਮੀਂਹ ਪੈਂਦਾ।
ਪੈ
ਇੱਥੇ ਆਇਆ ਤਾਂ ਮੈਨੂੰ ਉਹਨੇ ਪਾਈ ਹੋਈ ਸੀ ਅੰਕਲ ਨੇ ਸਟੋਰੀ।
ਚੰਡੀਗੜ੍ਹ ਪੈਂਦਾ ਹੋਣਾ ਭਾਈ,
ਹਾਂ ਉੱਥੇ
ਹਾਂ ਪੈਂਦਾ
ਚੰਡੀਗੜ੍ਹ ਦਾ ਬਹੁਤ ਦੂਰ ਆ ਉੱਧਰ, ਰੋਪੜ ਤੋਂ ਉਰੇ ਪੈ ਜਾਂਦਾ।
ਪੈਂਦਾ ਹੋਊਗਾ ਬੱਦਲ ਬਹੁਤ ਯਾਰ। ਮੈਂ 12 ਵਜੇ ਜਦ ਮੈਂ ਬਈ ਗੁਰਿੰਦਰ ਨੂੰ ਸਕੂਲ ਤੇ ਲੈ ਕੇ ਆਇਆ, ਇੰਨਾ ਬੱਦਲ ਤਾਂ ਇੱਧਰ ਨੂੰ ਚੰਡੀਗੜ੍ਹ ਕਿੰਨੀ ਨੂੰ, ਮੈਂ ਕਿਹਾ ਲੈ ਵੀ ਇਹਨੇ ਭਿਉਂ ਦੇਣਾ ਮੈਨੂੰ ਰਸਤੇ ਮਾ।
ਮੈਂ ਬਹੁਤ ਬੱਦਲ ਆਇਆ ਜਦ ਮੈਂ ਉੱਥੇ ਚਮਕੌਰ ਸਾਹਿਬ ਤੇ ਨਹਿਰ ਪਰ ਕਿਣੀਆਂ ਪਈਆਂ ਪੂਰੀਆਂ ਮੈਨੂੰ
ਜਦ ਸਾਲਾ ਤਿੱਤਰ ਫਿਤਰ ਜਾ ਹੋ ਗਿਆ ਜਦੀ। ਉਹਦੇ ਬਾਅਦ ਆਇਆ ਫਿਰ 2 ਵਜੇ, ਹਾਂ 1:30 ਵਜੇ, ਕਹਿੰਦਾ ਕੱਖ ਗਿੱਲੇ ਹੋਣੇ, ਚੱਲ ਚੱਲੀਏ ਫਟਾਫਟ, ਕੱਖ ਵੱਢ ਵੱਢ ਚਲੇ ਗਏ ਦੁਪਹਿਰੇ ਨੂੰ।
ਜਦੇ ਵੱਢ ਕੇ ਚੱਲ ਵੱਢ ਕੇ ਹੁਣ ਟੁੱਕ ਕੇ ਅੰਦਰ ਪਏ ਆ ਬਸ।
ਇਹ ਹਾਂ ਹੁਣ ਆਇਆ ਟੌਰ ਨਾਲ ਬੈਠੇ, ਇੰਨਾ ਤਾਂ ਹੈਗਾ ਹੁਣ ਹੈ।
ਹੋਰ
ਸਵੇਰੇ ਥੋੜੀ ਉਹ ਹੁੰਦੀ ਆ, ਡੰਗਰ ਖਾਂਦੇ ਨਹੀਂ ਉੱਕਣਾ ਜੇ ਹੋਵੇ
ਮੈਂ ਕਹੀ ਜਾਂਦਾ ਮੈਂ ਘਟਾ ਲੈ ਕੰਮ ਘਟਾ ਲੈ, ਵਧਾਈ ਜਾਂਦਾ ਡੰਗਰਾਂ ਵਾਲਾ ਫੇਰ।
ਉਹ ਠੀਕ ਹੈ। ਇੰਨੇ ਕੇ ਡੰਗਰ ਸਾਲੀ ਫੀਡ ਫੂਡ ਦਾ ਖਰਚਾ ਚੱਲੀ ਜਾਂਦਾ ਜੀ, ਦੁੱਧ ਪੈਂਦਾ ਠੀਕ ਨਹੀਂ ਕੱਗੇ, ਘਰ ਦਾ ਕੰਮ ਚੱਲੀ ਜਾਂਦਾ, ਤੂੜੀ ਆਪਣੇ ਪਾਸ ਹੈਗੀ ਹੈ, ਪਰਸੀਨ ਆਪਣੇ ਨੇੜੇ ਬੀਜ ਲੈਣਾ ਹੋ।
ਹੂੰ
ਆ ਇੱਕ ਰੇੜੀ ਨੂੰ ਤੂੰ ਰਿਸ਼ਕਾ ਰੇੜੀ ਲਵਾ ਦੇ, ਫੇਰ ਨਹੀਂ ਸਿਆਣਦਾ ਕੱਖਾਂ ਨੂੰ।
ਰਿਕਸ਼ਾ ਰੇੜੀ।
ਉਹ ਪਤਾ ਕਰਨਾ ਯਾਰ, ਉਹ ਠੇਲਾ ਜਿਹਾ ਲਵਾਈਏ ਸਾਲਾ ਮੋਟਰਸਾਈਕਲ ਨੂੰ ਕਿਸੇ ਨੇ,
ਰਿਸ਼ਕਾ ਰੇੜੀ ਉਹਦਾ ਤਾਂ ਅੱਗੇ ਬਹੁਤ ਫਾਇਦਾ ਬਾਈ ਉਹਦਾ।
ਰੇਹ ਰੂ ਜਿਸ ਤਰ੍ਹਾਂ ਮਰਜ਼ੀ ਲਿਜਾਈ ਜਾ।
ਰੇ ਰੂ
ਇੱਕ ਬਾਈ ਦਾ ਮੈਨੂੰ ਆਇਆ ਤਾਂ ਕਹਿੰਦਾ ਬਾਈ 14,000 ਰੁਪਏ ਦੀ ਬਣਾਉਂਦੇ, ਪਤਾ ਨਹੀਂ ਕਿੱਥੇ ਦੱਸਦਾ ਤਾ।
ਉਹ ਤਾਂ ਯਾਰ ਦੂਈ ਆ ਟਰੈਲੀ,
ਹਾਂ ਕਹਿੰਦਾ ਮੋਟਰਸਾਈਕਲ ਦੇ ਨਾਲੇ ਮੋਟਰਸਾਈਕਲ ਦਾ ਮੋਟਰਸਾਈਕਲ ਬਚਦਾ, ਕਹਿੰਦਾ ਕੰਮ ਲੋ ਤੇ
ਉਹ ਬਚਦਾ ਰਹੇਗਾ ਆਪਣੇ ਰਸਤੇ ਪੱਕੇ ਪਤਾ ਲੋੜ ਆ, ਕੱਚੇ ਮੰਨ ਨਹੀਂ ਆਪਣੇ ਚੱਲਣੀ ਯਾਰ।
ਕਹਿੰਦਾ 5-7 ਥੈਲੇ ਲੈ ਜਾਂਦੀ ਹੈ ਯਾਰ, ਪੱਕੀ ਨੂੰ ਘੁਮਾ ਲੈ ਜਾ ਆਏ।
ਪੱਕੀ ਕਿੱਧਰ ਨੂੰ ਘੁਮਾਊਂਗਾ ਜੇ ਕੱਖੇ ਤੇਰੇ ਇੱਧਰ ਨੂੰ ਕਿੱਧਰ ਨੂੰ ਆਊਂਗਾ ਪੱਕੀ ਨੂੰ, ਫਿਰ ਤਾਂ ਫੰਗਾ ਵਾਲੀ ਦੇਖਣੀ ਪੈਣੀ ਤੈਨੂੰ। ਹਾਂ
ਉਹ ਤਾਂ ਮੋਟਰਸਾਈਕਲ ਨੇ ਵੀ ਉਸ ਤਰ੍ਹਾਂ ਹੀ ਚੱਲਣਾ।
ਨਹੀਂ ਨਹੀਂ ਉਹਦਾ ਫਰਕ ਹੈ, ਉਹਨੇ ਸਲਿੱਪ ਨਹੀਂ ਕਰਨਾ, ਖੇਤ ਮਾ ਵੀ ਚੱਲ ਜਾਣਾ, ਉਹਦਾ ਵਜਨ ਰਹਿਣਾ, ਉਹਨੇ ਰੁੜੀ ਜਾਣਾ। ਇਹਦੇ ਹਲੀ ਸਲਿੱਪ ਕਰ ਜਾਣਾ ਮੋਟਰਸਾਈਕਲ ਨਾਲ ਜਾਂ ਕੱਟ ਗਿਆ ਟਾਇਰ ਉਹ ਹੈ ਕਿ ਨਹੀਂ ਹੈਗਾ।
ਹਾਂ
ਉਹ ਆ ਪੱਕੇ ਦੀ ਰਾਣੀ। ਹੁਣ ਜਿਹੜਾ ਹੁਣ ਆ ਦੂਆ ਇਹਨੂੰ ਸਾਲੇ ਜਿੱਥੇ ਮਰਜ਼ੀ ਤੋਲ ਲਾ, ਮਿੱਟੀ ਦਾ ਭਰ ਕੇ ਤੋਲ ਲਾ, ਚਾਹੇ ਕੱਖਾਂ ਦਾ ਭਰ ਕੇ ਤੋਲ ਲਾ।
ਇੰਨਾ ਵੀ ਨਹੀਂ ਤੁਰਦਾ ਹੈਗਾ ਇਹ।
ਲੈ ਕਾਹਦੇ ਨਹੀਂ ਤੁਰਦਾ?
ਨਾ ਨਾ, ਇਹਦਾ
ਲੈ ਦੇਖ ਲੈ
ਮੋਟਰਸਾਈਕਲ ਰੇੜਾ ਮੋਟਰਸਾਈਕਲ
ਹਾਂ
ਮੋਟਰਸਾਈਕਲ।
ਤੇ ਰੇਤਾ ਲਿਆਉਂਦੇ ਕਿ
ਹਾਂ ਹਾਂਜੀ
ਉਹ
ਕਿੰਨੇ ਕਿੰਨੇ ਚਲਾਉਂਦੇ ਹੋ?
ਉਹ
ਬਾਈ ਜਦੇ ਤੱਕ ਕਲੱਚ ਪਲੇਟ ਮੰਗ ਲੈਂਦਾ ਉਹ।
ਲੈ ਯਾਰ, ਜਿਹੜਾ ਕੰਮ ਲੈਣਾ ਫਿਰ ਤਾਂ ਉਹਨੇ ਮੰਗਣਾ ਹੀ ਹੈ।
ਉਹ ਯਾਰ ਇਹਦਾ ਵੀ ਪਹੀਆਂ ਤੋਂ ਉੱਥੇ, ਪਹੀਆਂ ਤੇ ਗਈ ਆ ਉੱਥੇ ਸੇ ਲੈ ਕੇ ਆਉਂਦਾ
ਹਾਂ
ਉਹ ਤਾਂ ਹੈ,
ਸਮਾਨ, ਉਹ ਮਿੱਟੀ ਲੈ ਕੇ ਆਉਂਦਾ ਫੇਰ
ਦਾ ਚੱਕੀ ਬਣਾ ਮੇਲ ਤੇ ਹੀ ਆਉਂਦਾ।
ਜ਼ੋਰ ਮਾਰਦੀ ਆਉਂਦਾ।
ਹਾਂ
ਫਿਰ ਜਿਹੜਾ ਚੜਾਈ ਦੇ ਕਿਸੇ ਜੀ ਨਾਲੇ
ਹੋਰ
ਚੜ ਜਾਂਦਾ ਸਾਲਾ,
ਗਰਾਊਂਡ ਵਾਲੀ
ਛੱਡਦਾ
ਚੜ ਜਾਂਦਾ ਇਹ।
ਚੜਦਾ ਕਿ ਚੜਦਾ
ਇਹ, ਚੜਦਾ ਤਾਂ ਹੈਗਾ।
ਹੂੰ
ਫਿਰ ਉਹਦੀ ਗੱਲ ਆਏ ਆ ਟਰੈਲੀ ਵਾਲੇ ਦੇ ਹੈ, ਟਰੈਲੀ ਵਾਲਾ ਲੋਡ ਆ ਵੀ ਮੋਟਰਸਾਈਕਲ ਆਪਣਾ ਲੱਗ ਹੋ ਜਾਣਾ।
ਉਹ ਤਾਕਤ ਵਰਤੀ।
ਜੇ ਹੁਣ ਕੱਖਾਂ ਦੀ ਰੇਹੜੀ ਗਲੀ ਬਸਕੇਰ ਮਾ ਗਿਰ ਗਈ ਤਾਂ ਵੀ ਸਲਿੱਪ ਕੱਢੀ ਜਾਣਾ ਮੋਟਰਸਾਈਕਲ ਨੇ, ਹੈ ਕਿ ਨਹੀਂ? ਉਹਦਾ ਆ ਫਰਕ ਪੈਣਾ ਹੈ। ਹੈ ਲੋਟ ਆ ਉਹ ਸਭ ਦਾ ਪੱਕੀ ਦਾ ਰਾਜਾ ਉਹ। ਜੇ ਆਪਾਂ ਨੇ ਕਿਹਾ ਵੀ ਖੇਤ ਮਾ ਬਾੜ ਕੇ ਕੱਢਣੀ, ਉੱਥੇ ਤੇ ਨਹੀਂ ਨਿਕਲਣਾ ਉਹਨੇ, ਉੱਥੇ ਤੇ ਔਖਾ ਉਹਦਾ।
ਹੂੰ
ਜਾਂ ਫਿਰ ਦੋ ਵੱਢਣੇ ਵਾਲੇ ਉਹਨਾਂ ਨੇ ਇੱਕ ਮੋਟਰਸਾਈਕਲ 'ਤੇ ਬੈਠੇ ਪਿੱਛੇ, ਫਿਰ ਸਲਿੱਪ ਨਹੀਂ ਕੱਢੂਗਾ ਉਹ।
ਹੂੰ।
ਰੇੜਾ ਹੀ ਲਿਆ ਤੂੰ ਇੱਕ ਹੋਰ।
ਰੇੜਾ ਨਹੀਂ ਲਿਆਉਣਾ ਯਾਰ, ਰੇੜੇ ਨਾਲ ਫਿਰ ਬਲਦ ਲੈਣਾ ਪੈਣਾ, ਰੇੜੇ ਨਾਲ ਬਲਦ ਲੈਣਾ ਪੈਣਾ।
ਬੌਲਦ ਵਾਲਾ ਤਾਂ ਖੇਚਲਾ ਬਹੁਤ ਹੈ।
ਆਹ ਠੀਕ ਆ ਰੇੜੀ ਜੀ ਦੂਈ ਬਣਵਾ ਦੇ ਹੈ।
ਗੈਂ ਨੂੰ ਕਰ ਲਾ ਤਿਆਰ, ਗੈਂ ਨੂੰ ਕਰ ਲਾ, ਨਾਲੇ ਦੁੱਧ ਨਾਲੇ ਆਪਣਾ ਕੱਖ ਲਿਆਂਦੇ ਉੱਪਰ।
ਬੱਚਾ ਹੈਗਾ ਇੱਕ ਐਂ ਦਾ ਕਣੈਸਰ,
ਨਾ ਕਰ ਸਕਦੇ ਗੈਂ ਵੀ ਤੇ ਉਹ ਮਾਰੇ ਸਕਦੀ ਇਹਨਾਂ ਕਦਾ ਦੋ ਰੇੜੀ ਤਾਂ ਗੈਂ ਵੀ ਲੈ ਸਕਦੀ ਉਹ।
ਕੰਡੈਸਰ, ਕੰਡੈਸਰ ਸਾਲਾ ਇਹਨਾਂ ਹੈਗਾ।
ਕਣੈਸਰ ਆਓ ਅੱਗੇ। ਮੇਰੀ ਗੱਲ ਸੁਣ ਲੈ, ਤੂੰ ਕਹੀ ਜਾਂਦਾ ਮੈਨੂੰ ਕਿਲੋ ਦੁੱਧ ਦੇ ਗਾਂ ਦਾ, ਉਹ ਸਾਲਾ ਕਣੈਸਰ ਆ, ਜੇ ਕੋਲ ਖੜਦਾ ਹੈ ਤਾਂ ਗਾਂ ਨੇ ਦੁੱਧ ਦੇਣਾ, ਨਹੀਂ ਗਾਂ ਨੇ ਦੁੱਧ ਨਹੀਂ ਦੇਣਾ।
ਹੂੰ
ਦੇਖ ਲੈ ਨਾਲੇ ਉਹ ਨਹੀਂ ਆਉਂਦਾ,
ਆਏ ਕੋਲ ਬੰਨਣਾ ਪੈਂਦਾ ਸਾਲਾ,
ਉਹਨੇ ਵੀ
ਕੋਲ ਖੜਦਾ
ਜੇ ਤੇ ਦੂਰ ਵੀ ਬੰਨਤਾ ਇੰਨੀ ਦੂਰ ਹੈ, ਤਾਂ ਵੀ ਨਹੀਂ ਖੜਨਾ ਉਹਨੇ।
ਦੁੱਧ ਹੀ ਨੀ ਦਿੰਦੀ ਦੇ ਲੈ।
ਉਹਦਾ ਹੋਰ ਪੰਗਾ, ਜੇ ਰੇੜੀ ਜੋੜ ਲਿਆ ਤੇ ਹਾਈਟ ਘੱਟ ਰਹਿਣੀ ਉਹਦੀ, ਜਿਹੜਾ ਊਂ ਐ ਚੱਲਣਾ
ਹਾਂ
ਉਹਦੇ ਹਿਸਾਬ ਨਾਲ ਰੇੜੀ, ਉਹਦੇ ਹਿਸਾਬ ਨਾਲ ਰੇੜੀ ਬਣਨੀ ਛੋਟੀ ਜੀ ਕੋਈ
ਮਾਰਨਾ ਉਹ ਛੋਟਾ ਜਿਹਾ ਤਾਂ
ਹੂੰ।
ਵੀ ਲੈ ਭਾਈ ਹੁਣ ਇਹ ਚਲਾਊਗਾ।
ਨਹੀਂ ਨਹੀਂ,
ਉਹਦਾ ਟਾਇਰ ਵੀ ਛੋਟੇ ਪੈਣੇ ਆ, ਸਕੂਟਰੀ ਵਾਲੇ ਟਾਇਰ ਪੈਣੇ ਉਹਨੂੰ ਰੇੜੀ ਨੂੰ, ਤਾਂ ਉਹਨਾਂ
ਹਾਂ
ਸਕੂਟਰੀ ਵਾਲੇ
ਖੇਚਣੀ ਬੜੇ ਟਾਇਰ ਪਾ ਤੇ ਫੇਰ ਪੰਗਾ।
ਹਾਂ ਸਵੇਰ ਦੇ ਲੱਗੇ ਹੋਏ, ਲੈਂਟਰ ਨਹੀਂ ਭੰਨ ਹੁੰਦਾ, ਦੇਖ ਲੈ।
ਲੈਂਟਰ ਦਾ ਬਾਈ ਆਇਆ
ਲੈਂਟਰ ਦਾ ਸਾਲਾ ਕੰਮ ਹੈ ਔਖਾ, ਬਾਲਾਂ ਹੀ ਛੱਤ ਹੁੰਦੀ, ਮਾ ਤਾਰ ਕੇ ਮਿੱਟੀ ਚਾਰ ਇੱਟਾਂ ਕੱਢ ਕੇ ਫਟਾਫਟ ਬਾਲੇ ਚੱਕ ਕੇ ਰੱਖ ਦਿੰਦਾ ਬੰਦਾ।
ਲੈਟਰ ਦਾ ਬਾਈ
ਹੁਣ ਸਵੇਰ ਦਾ ਘਣ, ਸਵੇਰ ਦਾ ਘਣ ਚੱਲਦਾ ਉੱਥੇ।
ਇਹ ਤੋੜਨੇ ਦਾ ਹੀ ਠੇਕਾ ਬਹੁਤ ਮਹਿੰਗਾ ਹੋਇਆ ਹੋਣਾ, ਤੋੜਨੇ ਠੇਕੇ ਬਹੁਤ ਮਹਿੰਗਾ ਹੋਇਆ ਹੋਣਾ ਇਹਦਾ।
ਠੇਕਾ 80-85 ਹਜ਼ਾਰ ਦਾ ਢਾਣੇ ਢਾਣੇ ਦਾ ਕਹਿੰਦੇ,
ਹਾਂ ਹੋਊਗਾ, ਮਹਿੰਗਾ ਹੁੰਦਾ ਇਹਦਾ ਲੈਂਟਰ ਸਾਹ ਤੋੜਨਾ ਬਹੁਤ ਔਖਾ।
ਢਾਣੇ ਢਾਉਣੇ ਦਾ। ਨਾਲੇ ਸਾਈਡ ਵਾਲੀ ਕੰਧ ਕੋਈ ਨਹੀਂ ਕੱਢਣੀ ਕਹਿੰਦਾ
ਲੈਂਟਰ ਬਾਈ ਤੋੜਨਾ, ਲੈਂਟਰ ਤੋੜਨਾ ਬਹੁਤ ਔਖਾ।
ਬਾਈ, ਸਾਈਡਾਂ ਵਾਲੀ ਨਹੀਂ ਕੱਢਣੀ, ਲੈਂਟਰ ਨਹੀਂ ਦਮ ਤੋੜਿਆ ਵਾ ਉਹਨਾਂ ਦਾ।
ਲੈਂਟਰ।
ਹਲੇ ਲੈਂਟਰ ਤਾਂ ਤੋੜਦੇ ਹੀ ਨਹੀਂ ਹੈਗੇ, ਹਲੇ ਤਾਂ ਬਾਦਰ ਹੀ ਟੁੱਟਦੇ ਆ ਸਾਈਡਾਂ ਵਾਲੇ। ਫਿਰ ਸਫਾਈ ਵੀ ਹੋਣੀ ਆ ਉਹਦੀ ਕਚਰੇ ਦੀ।
ਕਚਰਾ ਸਭ ਕੁਝ ਕੱਟ ਚੱਕ ਕੇ ਬਾਹਰ ਤਾਂ ਨੂੰ ਪੱਟ ਕੇ ਪੈਣਾ।
ਲੈ ਤਾਂ ਨਾ ਨਿਊ ਤਾਂ ਪਰਾਂ ਪੱਟ ਹੋਣੀ ਆ।
ਇੱਕ ਕੰਮ ਬਹੁਤ ਗਲਤ ਕਰਿਆ ਇਹਨਾਂ ਨੇ।
ਆ ਬਈ ਇੱਧਰ ਨੂੰ ਉਰੇ ਬੇਟਾ ਰੱਖਣਾ ਬੇੜਾ ਇਹਨਾਂ ਨੂੰ ਮੂਹਰੇ, ਜਿੱਥੇ ਹੁਣ ਮਕਾਨ ਆ ਉੱਥੇ ਬੇੜਾ ਬਣੂਗਾ ਇਹਦਾ।
ਹਾਂ, ਮੁਰਲੇ ਪਰਲੀ ਸਾਈਡ ਤੱਕ
ਦੇਖ ਇਹਨਾਂ ਨੇ ਠੇਕਾ ਆਉਣਾ ਵੀ ਕਚਰਾ ਅਸੀਂ ਚੱਕਣਾ ਉਹਦੇ ਤੇ, ਇੱਟ ਸਾਫ਼ ਕਰਨੀ ਹੈ ਸਾਰੀ, ਸਮਝਿਆ? ਇੱਟ ਸਾਫ਼ ਕਰਨੀ ਹੈ, ਉੱਥੇ
ਇੱਟ ਦੇਣੀ ਆ, ਕਚਰਾ ਢੋਣਾ ਸਾਫ਼ ਕਰਕੇ ਦੇਣਾ।
ਸਾਫ਼ ਜਗ੍ਹਾ ਕਰਕੇ ਦੇਣੀ ਹੈ।
ਹਾਂ ਆਹ ਠੇਕਾ ਹੋਊਗਾ।
ਫਿਰ ਉੱਥੇ ਹੁਣ ਜਿਹੜਾ ਨਾਲਾ ਮਿੱਤਰਾ ਇੰਨਾ ਡੂੰਘਾ ਹੈ ਨਾਲਾ, ਪੱਟ ਪੱਟ ਸਾਨ, ਉੱਥੇ ਇਹਨਾਂ ਨੂੰ ਕੋਈ ਸਲਿੱਪਾਂ ਰੱਖਣੀ ਚਾਹੀਦੀਆਂ ਹੁੰਦੀਆਂ।
ਉਹ ਰੱਖੀਆਂ ਹੋਣੀਆਂ
ਰੱਖਿਆ ਨਹੀਂ, ਨਾਲਾ ਭਰ ਗਿਆ, ਉਹ ਕੱਢਣਾ ਬਹੁਤ ਔਖਾ। ਵਿੱਚ ਤੇ ਜਿਹੜੀ ਬਜਰੀ ਵਿੱਚ ਤੇ ਕਿਤੇ ਸਰਕਾਲੀ ਨਿਕਲ ਜਾਣੀ ਯਾਰ।
ਫਿਰ ਤਾਂ ਔਖਾ ਕੰਮ, ਫਿਰ ਤਾਂ ਪਾਣੀ ਵੀ ਔਖਾ ਹੋਣਾ ਕੰਮ ਫਿਰ ਤਾਂ।
ਉੱਥੇ ਸਲੇਪਾਂ ਰੱਖ ਦੇ ਉੱਪਰ। ਹੋਰ
ਡਾਫ ਲੱਗ ਜਾਣੀ।
ਉਹ ਕੰਮ ਗਲਤ ਕਰਤਾ ਇਹਨਾਂ ਨੇ ਆਹ।
ਚੱਲ ਕਰੂੰਗਾ ਹੀ ਆਪੇ ਕੁਛ।
ਉਹ ਤਾਂ ਪਹਿਲੀ ਸਲਿੱਪ ਰੱਖਣ ਦਾ, ਆਹੀ ਚੱਕ ਕੇ ਦੇ ਜਾਂਦੇ ਉਰੇ ਤੇ।
ਹਾਂ।
ਹਾਂ, ਆਹੀ ਰੱਖ ਦਿੰਦੇ।
ਇਹ ਪਈਆਂ ਉਰੇ ਸਲਿੱਪਾਂ ਆਈਆਂ।
ਆਹ ਹਾਂ, ਆਹੀ ਰੱਖ ਦਿੰਦੇ। ਬਹੁਤ ਲੋਟ ਆਉਣਾ ਤਾਂ ਕੰਮ।
ਸਾਰੀਆਂ ਅੰਦਰ ਬਥੇਰੀਆਂ ਪਈਆਂ।
ਉਹਦੇ ਬਾਅਦ ਇਕੱਠੀ ਕਰਨੀ ਸਿਖਾਈ ਆ, ਹੁਣ ਵਿੱਚ ਤੇ ਕੱਢਣਾ ਬਹੁਤ ਔਖਾ ਉਹ। ਕਿਤੇ ਥੋੜਾ ਮਾਰ ਨਿਕਲਣਾ ਵਿੱਚ ਤੇ ਉਹ।
ਬਹੁਤ।
ਇਹ ਤਾਂ ਸਾਲੇ ਬਜਰੀ ਤਾਂ ਊਂ ਚੜਦੀ, ਦਮ ਤੋੜ ਦਿੰਦੀ, ਢਿੱਡ ਇਕੱਠਾ ਕਰ ਦਿੰਦੀ ਹੈ।
ਦਮ ਉਈਓ ਟੁੱਟ ਜਾਣਾ, ਲੈਂਟਰ ਭੰਨਣਾ ਕਿਤੇ ਖੇਲ ਪਈ ਆ।
ਹੋਰ
ਉਹ ਉੱਪਰ ਹੀ ਲੈਂਟਰ ਹੈ, ਥੱਲੇ ਤਾਂ ਬਾਲੇ ਹੀ ਆ।
ਦੇਖ ਜਿਹੜੇ ਹਿਸਾਬ ਨਾਲ ਜਦਾਂ ਹੀ।
ਉਹ ਜਿੱਦਣ ਅਸੀਂ ਉੱਥੇ ਢੇੜਿਆ ਤੈਨੂੰ ਕੱਗੇ ਡੰਗਰਾਂ ਵਾਲਾ ਆਪਣਾ ਪੁਰਾਣਾ ਕੋਠਾ ਦਾ ਬਾਲਿਆਂ ਵਾਲਾ, 2 ਘੰਟੇ ਸਾਲਾ ਖੰਡਾਤਾ ਸੀ।
ਸਾਲੇ ਨੇ ਦਮ ਤੋੜਨਾ। 2 ਘੰਟੇ ਜਦੋਂ ਕੱਢਦੇ ਸਾਰੇ ਅਟਰ ਉੱਟਰ ਜੀ
ਇੱਕ ਜਗ੍ਹਾ ਕੱਢੇ, ਦੋ ਜਗ੍ਹਾ ਕੱਢੇ, ਮੋਗੇ ਅਸੀਂ ਉਹਨੂੰ।
ਹੂੰ
ਚੱਲ ਮਿੱਟੀ ਥੱਲੇ ਭਰਤੇ ਪੈਣਾ ਤਾਂ ਉੱਥੇ ਟਾਇਲਟਾਂ ਭੰਨ ਕੇ ਉੱਥੇ ਨੂੰ ਸਿੱਟੀ ਗਏ ਮਿੱਟੀ।
ਹੂੰ
ਉਹਦੇ ਬਾਅਦ ਗੈਲੀ ਦਾ ਫਟਾਫਟ ਟਾਇਲ ਸਿੱਟਤੀ ਹੇਠਾਂ। ਉਹਦੇ ਬਾਅਦ ਫਿਰ ਬਾਲੇ ਚੱਕ ਤੇ ਮਾਰਿਆ ਧੱਕਾ ਕੰਧ ਥੱਲੇ।
ਸਾਰੀ ਬੰਦ।
ਚੱਲ 2 ਘੰਟੇ ਚ ਅਸੀਂ ਢੇੜ ਕੇ ਮਾਰਿਆ ਉਹ। ਹੁਣ ਜਿਹੜਾ ਲੈਂਟਰ ਵਾਲਾ ਕੰਮ ਹੈ, ਹੈ ਵੀ ਉਹ ਗਾਰੇ ਦੀ ਚਨਾਈ ਦੀ ਬਾਈ, ਗਾਰੇ ਦੀ ਚਨਾਈ ਦਾ ਉਹਦਾ ਬਹੁਤ ਫਰਕ ਹੈ ਸੀਮਿੰਟ ਦੀ ਦਾ।
ਆਪਣੇ ਤਾਂ ਬਹੁਤ ਲੋਟ ਉਹ ਯਾਰ ਲੈਂਟਰ ਦਾ ਬਾਈ ਟਾਈਮ ਬਹੁਤ ਲੱਗਦਾ। ਘਾਣ ਇੱਕ ਜਗ੍ਹਾ 10 ਘਾਣ ਵੱਜੂਗੇ ਤਾਂ ਮਾੜੀ ਜੀ ਜਗ੍ਹਾ ਫੁੱਟਦੀ ਆ ਲੈਂਟਰ ਵਾਲੇ।
ਹਾਂ, ਉਹ ਤਾਂ ਸਾਲੀ ਇੱਟ ਵੀ ਨਹੀਂ ਫੁੱਟਦੀ ਹੈਗੀ, ਜਿਹੜੀ ਗਾਰੇ ਦੀ ਚਨਾਈ ਹੈ ਸਾਫ ਚੋਂ ਇੱਟ ਨਿਕਲੀ ਜਾਂਦੀ ਹੈ। ਆ ਦੂਈ ਕੱਢ ਕੇ ਦੇਖ ਲਈ ਹੁਣ ਜਿਹੜੇ ਸੀਮਿੰਟ ਹੁਣ ਤਾਂ ਮਿਸਤਰੀਆਂ ਨੂੰ ਪਹਿਲੀ ਗੱਲ ਤਾਂ ਸੀਮਿੰਟ ਨੇ ਮਿਸਤਰੀ ਤੇਰੇ ਗਾਰੇ ਦੀ ਚਣਾਈ ਨਹੀਂ ਕਰ ਸਕਦੇ ਹੁਣ।
ਸੀਮਿੰਟ ਦੀ ਚਣਾਈ ਕਰਦੇ ਹੁਣ ਤਾਂ।
ਉਹ ਪਹਿਲੇ ਹੀ ਤੇ ਲਛਮਣ ਸੀਰਾ ਹੀ ਜਿਹੜੇ ਗਾਰੇ ਦੀ ਚਣਾਈ ਕਰਦੇ ਤੇ ਗਾਰਾ ਵੀ ਐਂ ਬਣਾ ਦਿੰਦੇ ਤੇ ਮਲਾਈ ਵਰਗਾ ਡਲੀ ਨਹੀਂ ਹੁੰਦੀ ਵੀ ਗਾਰਾ ਐ ਨੱਠਦਾ ਤਾਂ ਕਾਂਡੀ ਮੂਹਰੇ।
ਆਹੋ, ਜੇ ਹੁਣ ਪਾਣੀ ਪਾ ਕੇ ਰੱਖਣਾ ਉਹ ਚ ਫਿਰ ਹੁਣ ਕਿਆ ਹੋਣਾ।
ਹਾਂ, ਮਲਾਈ ਹੁੰਦੀ ਸੀ ਪੂਰੀ ਵਿੱਚ ਪੈਰਾਂ ਨਾਲ ਮਲਣਾ ਉਹ ਮੈਂ ਫਿਰ ਲੈ ਜਾਣਾ ਫਟਾਫਟ ਤਸਲੇ ਭਰ ਭਰ ਕੇ ਕੋਲ ਨੂੰ। ਉਹ ਇੱਟ ਫਿਰ ਖਰਾਬ ਨਹੀਂ ਦੀ ਹੁੰਦੀ। ਉਹਨੇ ਹੁਣਾ ਕਿ ਖਰਾਬ ਇੱਟ ਨੇ ਥੋੜੀ ਮਾਰ ਇੱਟ ਸਾਫ ਤੀ, ਥੋੜੀ ਮਾਰ ਇੱਟ ਸਾਫ ਤੀ ਹੈ।
ਸਾਲਾ ਛਾਵਾਂ ਵੀ ਜ਼ਰੂਰੀ ਹੈ ਨਾ। ਹਨਾ, ਹਵਾ ਕਿਆ ਸੋਹਣੀ ਲੱਗਦੀ ਉਰੇ।
ਸ਼ਾਮ ਆ ਗਿਆ, ਹਵਾ ਬਹੁਤ ਕੰਮ ਦੀ ਚੱਲਦੀ ਅੱਜ।
ਅੱਜ ਹਵਾ ਸੋਹਣੀ ਚੱਲਦੀ।
ਅੱਜ ਰਾਤ ਨੂੰ ਮੀਂਹ ਆਊਗਾ ਹਰਵੀਰ।
ਪੈ ਲੈਣ ਦੇ ਜਿਹੜਾ ਪੈਂਦਾ, ਹੁਣ ਕਿਆ ਕਰੇ।
ਅੱਜ ਆਪਾਂ ਨੇ ਧਾਨਾ ਮਾ ਘੁੰਮਣਾ
ਨਦੀ ਪਰਸੋਂ ਦੇਖ ਲੈ ਕਿੰਨੀ ਆਈ ਹੋਈ ਸੀ ਚੜ ਕੇ, ਅੱਜ ਲਿਸ ਵੀ ਨਹੀਂ ਬਣੀ ਦੀ, ਸਾਰੀ ਲੰਘ ਲੂੰਗੀ ਦਰਿਆ ਹੈ।
ਲੰਘ ਗਈ। ਸ਼ੁਕਰ ਆ ਘੱਟੇ ਆਈ ਹੈ।
ਹਾਂ,
ਕੱਟੇ ਤੀ ਦੇ ਦਾ।
ਬਾਬੂ ਜਿਹੜਾ ਉਹ ਲੱਗਿਆ ਪੱਥਰ ਲੱਗਿਆ ਉਹ ਬਾਹਰ ਨਾ ਕਰੇ ਫਿਰ ਨਾ ਠੀਕ ਹੈ, ਜੋ ਮਰਜ਼ੀ ਕਰੀ ਜਾਵੇ ਥੱਲੇ। ਜੇ ਪੱਥਰ ਪਾਰ ਹੋ ਗਿਆ
ਗਰਾਊਂਡ ਵਾਲੇ ਆ
ਫੇਰ ਚੱਲ ਘੁੰਮਾ ਚ ਵੜਦੀ ਨਾ, ਫੇਰ ਗਲਤ ਹੈ।
ਫੇਰ ਰਿਸਕ। ਉਹ ਫਿਰ ਆ ਪਿਛਲੀ ਵਾਰ ਪਾਣੀ ਆਇਆ ਤਾਂ ਉਹ ਗਰਾਊਂਡ 'ਚ ਉਹ ਆ ਗਿਆ ਸਾਰਾ
ਹਾਂ,
ਪਣਾ।
ਪਣਾ ਆ ਗਿਆ।
ਉੱਥੇ ਤਾਂ ਨਾਲ ਜਾ ਉੱਥੇ।
ਉਹ ਪਣਾ ਨੇ ਕਿਆ ਕਰਿਆ, ਪਾਣੀ ਸੁੱਕਣਾ ਹੁੰਦਾ ਜਦ ਮੀਂਹ ਪੈਂਦਾ ਨਹੀਂ, ਪਹਿਲਾਂ ਗਰਾਊਂਡ 'ਚ ਪਾਣੀ ਖੜਦਾ ਤਾ। ਦੋ ਗਿਣੀਆਂ ਪਈਆਂ ਪਾਣੀ ਪਾਣੀ ਖੜ ਜਾਂਦਾ ਜਦੇ। ਨਹੀਂ ਪਹਿਲਾਂ ਰੇਤਾ ਤਾਂ ਜਦੇ ਗਰਾਊਂਡ ਸਾਫ਼।
ਜਿਆਦਾ ਨਦੀ ਟੁੱਟੀ ਆ ਉਹ,
ਜਦ ਪਾਣੀ ਉੱਪਰ ਚੜ ਗਿਆ ਸਮਝ ਲੈ ਪੂਰੀ ਨਦੀ ਚੱਲਦੀ ਹੈ,
ਜਿੱਥੇ ਪਾਣੀ ਹੇਠਾਂ ਚੱਲਦਾ ਤਾਂ ਉੱਥੇ 7 ਫੁੱਟ ਥੱਲੇ ਡੂੰਘੀ ਨਦੀ ਚੱਲਦੀ ਹੋਣੀ ਹੈ, 6-7 ਫੁੱਟ।
ਚੱਲਦੀ ਇੰਨੀ
ਜਿੱਥੇ ਤੁਹਾਡਾ ਗਰਾਊਂਡ ਹੈ,
ਹੈਗੀ ਆ 7 ਫੁੱਟ 8 ਫੁੱਟ
ਗਰਾਊਂਡ ਤੇ ਦੇਖ ਲੈ 2-3 ਫੁੱਟ ਉੱਚੇ ਉਰਲੇ ਪਾਸੇ ਤੱਗੀਆਂ ਵੀ ਆ ਉਹ ਜਿਹੜੇ ਮਿੱਟੀ ਦੇ ਢਾਂਗਾਂ ਜਿਹੀਆਂ ਪਈਆਂ ਏ, ਜਿੱਥੇ ਦਰਖਤ ਹੈ।
ਜਾਂ ਗਰਾਊਂਡ 'ਚ ਬੰਦਾ ਵੜਦਾ ਤਾਂ ਬੰਦੇ ਦੇ ਗਲ ਤੇ ਉੱਪਰ ਪਾਣੀ ਦਾ।
ਫੇਰ ਉਹੀ ਇਹਨੂੰ ਮੈਂ ਦੱਸਦਾ
ਪਰ ਨਦੀ ਕਿੰਨੀ ਡੂੰਘੀ ਹੇਠਾਂ ਨਦੀ ਦੇਖ ਲਾ, ਘੱਟੋ ਘੱਟ ਵੀ ਲਾ ਲਾ ਤੂੰ 1 2 3 ਬੰਦੇ ਡੁੱਬਦੇ ਤੇ ਸਿੱਧੇ ਖੜਾ ਕੇ 6-6 ਫੁੱਟ ਇੰਨਾ ਪਾਣੀ।
ਫੇਰ ਕਿੰਨਾ ਪਾਣੀ ਹੋਊਗਾ ਉਹਦੇ 'ਚ। ਹਾਂ,
18 ਫੁੱਟ ਪਾਣੀ ਦਾ।
ਉਹ ਹੁਣ ਤਾਂ ਨਦੀਆਂ ਥੋੜ੍ਹੀਆਂ ਤੰਗ ਰਹਿ ਗਈਆਂ ਬਾਈ, ਅੱਗੇ ਹੁੰਦੀ ਸੀ ਨਦੀ ਬਹੁਤ ਖੁੱਲੀ। ਅੱਗੇ ਦਰਖਤ ਵੀ ਹੁੰਦਾ ਜੰਗਲਾਤ ਦਾ ਇੰਨਾ, ਵਿੱਚ ਝੂੰਡੇ ਹੁੰਦੇ ਤੇ।
ਦਰਖਤ ਵੀ ਬਹੁਤ ਹੁੰਦੇ।
ਉਹਦੇ ਮਾ ਬੰਦਾ ਫਾਲ ਐ ਐ ਕਰਦੀ ਤੇ ਐ ਐ ਉੱਚੀ ਨੀਵੀਂ, ਜਿੱਕਣ ਆਪਣੇ ਸਮੁੰਦਰ ਚ ਆਉਂਦੀ ਨਾ, ਉਦਾਂ ਫਾਲ ਜਾਂਦੀ ਹੁੰਦੀ ਤੇ ਐ ਕਰਦੀ।
ਚਾਹੀਦੀ ਉਹ ਰਸਤਾ ਚਾਹੀਦਾ ਵਾ ਹੁਣ ਤਾਂ ਯਾਰ, ਰਸਤਾ ਬਣਿਆ ਹੋਵੇ।
ਹਾਂ, ਉਹ ਆਪੇ ਬਣਦੀ ਆ। ਜਦ ਹੁਣ ਰਸਤਾ ਹੀ ਨਹੀਂ ਹੈਗਾ ਉਹਨਾਂ, ਫਿਰ ਟਿਕ ਕੇ ਪਾਣੀ ਚੱਲਦਾ ਚੜੀ ਜਾਂਦਾ ਉਹ।
ਹਾਂ, ਹੁਣ ਜਦ ਉਹੀ ਨਹੀਂ ਹੈਗਾ, ਰੇਤੇ ਨਹੀਂ ਚੱਕਣ ਦਿੰਦੇ।
ਫਿਰ ਟਿਕ ਕੇ ਚੱਲੀ ਜਾਂਦਾ ਯਾਰ, ਰੇਤਾ ਚੱਕਣ ਨਹੀਂ ਦਿੰਦੇ ਹੈਗੇ।
ਤਾਂ ਹੀ ਰੇਤਾ ਚੱਕੀ ਜਾਊਗਾ, ਰਸਤਾ ਬਣ ਜਾਣਾ ਫਿਰ।
ਰਸਤਾ ਆਵੇ ਰਹਿਣਾ।
ਹਾਂ, ਨਦੀ ਡੂੰਘੀ ਰਹਿਣੀ ਹੈ।
ਹੋਰ
ਉਹ ਰੇਤਾ ਤਾਂ ਜਦੇ ਰੋਕ ਦਿੰਦੇ ਜੇ ਰੇੜੀ ਵੀ ਲੈ ਲਿਆ ਤੂੰ ਉੱਥੇ ਤੇ।
ਆਹੀ ਤਾਂ ਮਾਰਦੇ ਆ।
ਜਦੇ ਆ ਜਾਂਦੇ, ਫਿਰ ਜਦ ਟੁੱਟਦੀਆਂ ਫਿਰ ਆਉਂਦਾ ਨਹੀਂ ਕੋਈ।
ਫੇਰ ਕੀ ਨਾ ਆਉਣਾ।
ਕਿਆ ਫੇਕ ਨਹੀਂ ਆਉਣਾ ਸਗੋਂ, ਲੈ ਖੇਤਾਂ 'ਮ ਰੇਤਾ ਪਿਆ ਉਹ ਵੀ ਲੈਣਾ ਕਿਤੇ ਵੀ ਇੱਥੇ ਸਾਡਾ ਖੇਤਾਂ
ਹਾਂ ਹਾਂ
ਹਾਂ ਜਦ
ਵਾਲਾ ਵੀ ਦੇਖ ਲੈ, ਸਾਡਾ ਨੁਕਸਾਨ ਹੋਇਆ ਇਹਨੂੰ ਖੇਤ ਰੇਤੇ ਦੀ ਪੈ ਗਈ ਤੀ।
ਹਾਂ, ਰੇਤੇ ਦੀ ਪੈ ਗਈ ਇਹਨਾਂ ਨੂੰ।
ਹਾਂ ਇੱਥੇ ਰੌਲਾ ਹੁੰਦਾ।
ਉਹਦਾ ਪਿੰਡ ਵਾਲੇ ਕਿਹੜੇ ਹੋ ਗਏ ਤਾਂ ਦੌੜ ਗਏ ਇਹ।
ਨਾ ਨਾ ਨਾ, ਠੀਕ ਹੈ ਫਿਰ, ਇੱਕ ਨਹੀਂ ਚਾਹੀਦਾ
ਜਦ ਆਉਂਦੇ ਨੇ ਜਾਂ ਟੁੱਟਦੀਆਂ।
ਜਾਂ ਨਹੀਂ ਯਾਰ ਨੁਕਸਾਨ ਹੁੰਦਾ ਜਾਂ ਨਹੀਂ।
ਯਾਰ। ਜਦ ਉਹਦੇ ਬਾਅਦ ਕਿਸੇ ਨੇ ਕੁਝ ਨਹੀਂ ਪੁੱਛਿਆ ਹੈਗਾ ਨਦੀਆਂ ਦਾ, ਸਮਝਿਆ ਗੱਲ? ਕੁਝ ਨਹੀਂ ਪੁੱਛਿਆ ਹੈਗਾ ਵੀ ਸਫਾਈ ਹੈ ਕਿਆ ਹੈ, ਕੁਝ
ਬੰਨੇ ਲਾਏ ਆ, ਹੋਰ ਤਾਂ ਕੁਛ ਨਹੀਂ, ਸਫਾਈ ਦੇ ਕਰੀ ਹੈਗੀ।
ਬੰਨ ਵੀ ਕਿਹੜੇ ਲੱਗੇ ਆ ਸਾਲੇ,
ਨਹੀਂ ਹੈਗਾ। ਬੰਨ ਵੀ
ਚੱਲ ਜਿਹੜਾ ਵੀ ਲੱਗਿਆ
ਰੇਤੇ ਦੇ ਬੰਨ ਲਾਤੇ,
ਰੇਤੇ ਦੇ ਆ,
ਉਹ ਬੰਨੇ ਲੱਗਿਆ, ਜਿਹੜਾ ਬੰਨ ਟੁੱਟਿਆ ਤਾਂ ਉਹ ਬੰਨ ਲਾਤਾ।
ਕੋਈ ਸਾਲਾ ਥੈਲਾ ਨਹੀਂ, ਕੋਈ ਫਾਲਤੂ ਕੁਛ ਨਹੀਂ।
ਰੇਤੇ ਦੇ ਬੰਨ ਆ ਬਸ।
ਹਾਂ, ਰੇਤੇ ਦੇ ਬੰਨ ਜੋ ਮਰਜ਼ੀ ਗੱਲ ਚੱਲ, ਪਰ
ਆਹੋ,
ਹਾਂ
ਅੰਦਰ ਸਫਾਈ ਤਾਂ ਨਹੀਂ ਹੋਈ ਹੈਗੀ।
ਪਾਣੀ ਚੜ ਕੇ ਆ ਗਿਆ ਫੇਰ ਖੜ ਜਾਣੇ ਉਹ ਤਾਂ
ਜਿਹੜਾ ਬੰਨ ਲੱਗਿਆ ਉਹ ਕਰਦੇ ਉੱਚਾ, ਬੰਨ ਤੱਕ ਪਾਣੀ ਨਹੀਂ ਆਉਣਾ।
ਹਾਂ, ਹੋਰ
ਜਿੱਥੇ ਨੂੰ ਇੱਕ ਵਾਰ ਨਦੀ ਟੁੱਟ ਗਈ, ਨਦੀ ਦਾ ਦਬਾਅ ਸਾਲਾ ਉੱਥੇ ਨੂੰ ਪਈ ਜਾਇਆ ਕਰਦਾ ਦੁਬਾਰੇ, ਕਿਉਂਕਿ ਰੇਤਾ ਚੱਕਿਆ ਵਾ ਹੁੰਦਾ ਉਹਨੇ।
ਉੱਥੇ ਨੂੰ ਹੁਣ ਘੁੰਮ ਜਾਂਦਾ ਯਾਰ,
ਹਾਂ,
ਅੱਤਣ ਪਈ ਵੀ ਉੱਥੇ ਨੂੰ ਮਾਰਦਾ ਪਾਣੀ, ਜ਼ੋਰ
ਪਾਣੀ
ਉੱਥੇ ਤੇ ਪਾਣੀ ਸਿੱਧਾ
ਮਾਰਦਾ।
ਜ਼ੋਰ ਮਾਰਦਾ।
ਪਹਿਲਾਂ ਬੰਨ੍ਹ ਵੱਜਦਾ, ਫੇਰ ਉਧਰ ਹੋਣਾ ਉਹਨੇ।
ਜੇ ਉੱਥੇ ਤੇ ਆਏ ਹੋਵੇ ਪਾਣੀ ਮੁੜੀ ਜਾਵੇ, ਲੋੜ ਨਹੀਂ ਅੱਤਣ ਦੀ।
ਹਾਂ।
ਰੇਤਾ ਚੱਕ ਕੇ ਇੱਧਰ ਲਾਈ ਜਾਓ।
ਠੋਕਰ ਤਾਂ ਲਾਈ ਆ ਉਹਨਾਂ ਨੇ ਹੁਣ, ਠੋਕਰ ਲੱਗੀ ਹੋਈ ਪੱਥਰ ਦੀ ਉੱਥੇ।
ਠੋਕਰ ਲਾਈ ਹੈ, ਪੱਥਰ ਲੱਗੀ ਵੀ ਆ, ਫੇਰ ਤਾਂ ਠੀਕ ਹੈ।
ਹਾਂ,
ਫਿਰ ਉਹ ਜਿਹੜੀ ਠੋਕਰ ਆ ਨਾ, ਜਿਹੜਾ ਹੁਣ ਪਾਣੀ
ਉਹ ਠੋਕਰ ਆਏ ਨਹੀਂ ਹੈਗੀ ਵੀ ਉਹਦੇ ਨਾਲ ਲਾਈ ਹੋਈ ਐ,
ਪੱਥਰ ਦੀ ਨਹੀਂ ਉਹਦੀ ਆ,
ਹੂੰ
ਠੋਕਰ ਲਾਈ ਹੋਈ ਆ ਉਰੇ ਤੇ ਛੱਡ ਕੇ ਮੰਨ ਗਿਆ ਉਹ ਜਿੰਨੇ ਦੂਰ ਬੂਟੇ ਆ, ਜਿੱਥੇ ਸਿੱਧਾ ਪਾਣੀ ਵੱਜਦਾ ਤਾ
ਪੱਥਰ ਦੀ ਨਹੀਂ ਹੈਗੀ, ਥੈਲਿਆਂ ਦੀ ਆ।
ਹੂੰ ਹਾਂ,
ਐਂ ਬੰਨ ਨੂੰ ਐ, ਉੱਥੇ ਪੱਥਰ ਐਂ ਘੁਮਾਇਆ ਵਾ ਉਹਨਾਂ ਨੇ ਤਿਰਛਾ, ਉਹ ਤਿਰਛਾ ਪਾਣੀ ਵੱਜ ਗਿਆ, ਐਂ ਪਾਣੀ ਪਰਾਂ ਨੂੰ ਰੁੱਖ ਮੂੰਹ ਮੋੜਤਾ।
ਪਰਾਂ ਨੂੰ ਮੂੰਹ ਮੁੜਿਆ ਹੋਇਆ।
ਹਾਂ,
ਆਹੋ, ਅੱਗੇ ਇਹ ਇੱਕਣੀ ਪੀਜਨ ਹੁੰਦੇ ਤੇ।
ਪੀਆਂ ਨੇ ਉਹ ਬਣਾਇਆ ਵਾ ਉਹਨਾਂ ਨੇ।
ਹਾਂ, ਪੀਜਨ
ਹਾਂ, ਹੁਣ ਬਣਾਇਆ ਉਹਨਾਂ ਨੇ ਉਹ।
ਇੱਕਣੀ ਚਾਹੀਦੇ ਆ ਇਹ। ਉਹ ਪਾਣੀ ਸੈਂਟਰ 'ਚ ਰੱਖਦਾ ਉਹ, ਬੰਨ ਕਿੰਨੇ ਨੂੰ ਬਾਹਰ ਨਹੀਂ ਲੱਗਣ ਦਿੰਦਾ ਉਹ, ਸਮਝਿਆ ਗੱਲ?
ਹੂੰ, ਇੰਜਨ ਬਣਾ
ਇਹਨੂੰ ਪੀਜਨ ਕਹਿੰਦੇ ਆ। ਜਾਂ ਉੱਥੇ ਟੁੱਟੀ ਦੀ ਆ ਬੇਲੇ ਤੇ ਗਾਹਾਂ ਕਿਹੜਾ ਪਿੰਡ ਆ ਉਹ ਮੱਕੋਵਾਲ ਕੋਲ ਨੂੰ, ਉਹ ਖੇਤ ਨੂੰ ਗੱਗਾ ਬੰਨ ਗਿਰ ਗਿਆ ਥੱਲੇ ਦਰਿਆ ਦਾ, ਡੂੰਘਾ ਚੱਲਦਾ ਤਾ ਦਰਿਆ, ਯਾਨੀ ਕਿ ਬੰਨ ਵਿੱਚ ਗਿਰ ਕੇ ਐ ਜ਼ਮੀਨ ਨੂੰ ਵਾਢਾ ਧਰ ਲਿਆ ਉਹਨੇ।
ਹੂੰ ਹੂੰ।
ਜ਼ਮੀਨ ਨੂੰ ਪਾਣੀ ਦਾ ਉੱਪਰ ਹੈਗਾ, ਥੱਲੇ ਦੇ ਕੋਲ ਦਿੰਦਾ ਤਾ ਉਹ। ਉਹ ਦੇਖ ਲੈ ਵੀ ਪੱਥਰ ਦਾ ਪੀਜਨ ਲਾਉਂਦੇ ਤੇ, ਪੱਥਰ ਦਾ ਥੈਲਿਆਂ ਦਾ ਤਾਰਾਂ 'ਚ ਐਂ ਥੱਲੇ ਪਤਾ ਨਹੀਂ ਲੱਗਦਾ ਵੀ ਕਿੱਥੇ ਚਲੇ ਗਿਆ।
ਉਹ
ਜੇ ਕਿੱਕਰ ਛੱਡਦੇ ਤੇ ਕਿੱਕਰ ਦਾ ਪਤਾ ਨਹੀਂ ਲੱਗਦਾ ਕਿੱਥੇ ਚਲੇ ਗਿਆ। ਜਾਂ ਜ਼ਮੀਨਾਂ ਬਹੁਤ ਹੜੀਆਂ ਜਦ ਵੀ ਪਾਣੀ ਮੂਹਰੇ ਕੋਈ ਚਾਰਾ ਨਹੀਂ ਹੈਗਾ ਬਾਈ।
ਬਾਈ ਪਾਣੀ ਦਾ ਜਿਹੜਾ ਥੱਲੇ ਤੇ ਕੋਲ ਵਾਲਾ ਇਹ ਤਾਂ ਬਹੁਤ ਉਹ ਚੱਲ ਢੰਗ ਨਹੀਂ ਸਿੱਧਾ ਹੁੰਦਾ।
ਇਹ ਤਾਂ ਬਹੁਤ ਭੜਾਂਗਾ ਕਰਦਾ, ਢਾਂਗ ਜਦੇ ਹੋ ਜਾਂਦੀ ਡਾੜ ਦੇ ਕੇ। ਚੱਲ ਦੇਖੀਏ ਫਿਰ ਹੁਣ, ਚੱਲ ਫਿਰ ਚੰਗਾ ਜੀ, ਸਤਿ ਸ੍ਰੀ ਅਕਾਲ ਜੀ।
ਚੱਲ ਚੱਲੀਏ, ਹੋਰ ਚੱਲੀਏ ਦੇਖੀਏ। ਸਤਿ ਸ਼੍ਰੀ ਅਕਾਲ ਜੀ।